ਇਹ ਜਿਹੜੇ ਆ ਸਾਡੇ ਆਨਲਾਈਨ ਕੰਮ ਜਿਹੜਾ ਕਿ ਜਦੋਂ ਹਾਲੇ ਕਿ ਸਾਡੇ ਵਿੱਚ ਕੋਈ ਕਿ ਕੰਪਿਊਟਰ ਦਾ ਸਬਜੈਕਟ ਨਹੀਂ ਸੀ ਹੈਗਾ, ਪਰ ਫਿਰ ਵੀ ਇਹ ਧੱਕੇ ਦੇ ਨਾਲ ਸਾਡੇ ਕੋਲ ਆਨਲਾਈਨ ਕੰਮ ਵੀ ਕਰਵਾ ਰਹੇ ਆ ਸਾਰਾ।
ਅੱਜ ਚੰਡੀਗੜ੍ਹ ਸੈਕਟਰ ਚੌਂਤੀ ਦੇ ਵਿੱਚ ਹੈਲਥ ਵਰਕਰ ਯਾਨੀ ਕਿ ਏਐਨਐਮ ਜਿਹੜੀਆਂ ਨਰਸਾਂ ਨੇ, ਉਹਨਾਂ ਵੱਲੋਂ ਹੜਤਾਲ ਜਿਹੜੀ ਹੈ ਕੀਤੀ ਗਈ।
ਸੇਮ ਡੇ ਦੇ ਉੱਪਰ ਮੈਰਿਟ ਲਿਸਟ ਦੇ ਵਿੱਚ ਥੋੜਾ ਜਿਹਾ ਘੁਟਾਲਾ ਸੀਗਾ। ਅਸੀਂ ਉਹਦੇ ਉੱਤੇ ਥੋੜ੍ਹੇ ਸਵਾਲ ਸ਼ੱਕ ਦੇ ਘੇਰੇ ਦੇ ਵਿੱਚ ਮੈਰਿਟ ਲਿਸਟ ਆ ਗਈ ਤੇ ਤੁਰੰਤ ਜਦੋਂ ਅਸੀਂ ਦੱਸਿਆ ਕਿ ਨਹੀਂ, ਇਹ ਸਹੀ ਨਹੀਂ ਹੈਗੀ, ਮੈਰਿਟ ਲਿਸਟ ਨਹੀਂ ਬਣੀ, ਜਿਹੜੀਆਂ ਆਉਣੀਆਂ ਚਾਹੀਦੀਆਂ ਸੀ ਉਹ ਨਹੀਂ ਆਈਆਂ।
ਸੰਬੰਧਿਤ ਅਧਿਕਾਰੀਆਂ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਕਿਆ? ਜਿਹੜਾ ਹੈ ਅੱਗੇ ਧਰਨਾ ਇਦਾਂ ਹੀ ਚੱਲਦਾ ਰਹੇ?
ਨਾ ਤਾਂ ਡਾਇਰੈਕਟਰ ਦਫ਼ਤਰ ਵਾਲੇ ਤਾਂ ਇਹ ਕਹਿ ਰਹੇ ਕਿ ਤੁਹਾਡਾ ਸਾਰਾ ਰਿਕਾਰਡ ਅਸੀਂ ਐਨ ਆਰ ਐਚ ਐਮ ਦੇ ਵਿੱਚ ਭੇਜ ਦਿੱਤਾ। ਐਨ ਆਰ ਐਚ ਐਮ ਵਾਲੇ ਕਹਿੰਦੇ ਕਿ ਸਾਨੂੰ ਤਾਂ ਪਤਾ ਨਹੀਂ, ਅਜੇ ਤਾਂ ਆਇਆ ਹੀ ਸਾਡੇ ਕੋਲ ਹੋਣਾ।
ਹਾਲਾਂਕਿ ਸਰਕਾਰ ਦੇ ਨਾਲ ਕਾਫੀ ਅੱਛੇ ਮਾਹੌਲ ਦੇ ਵਿੱਚ ਜਿਹੜੀ ਹੈ ਮੀਟਿੰਗ ਹੋਈ ਸੀਗੀ ਤੇ ਸਰਕਾਰ ਜਿਹੜੀ ਹੈ ਚਾਹੁੰਦੀ ਵੀ ਹੈ ਕਿ ਇਹਨਾਂ ਦੀ ਤਨਖਾਹਾਂ ਵਧਾਈ ਜਾਣ। ਹਾਲਾਂਕਿ ਜਿਹੜਾ ਡਿਪਾਰਟਮੈਂਟ ਹੈ, ਲਗਾਤਾਰ ਡਿਪਾਰਟਮੈਂਟ ਤੇ ਜਿਹੜੇ ਨੇ ਆਰੋਪ ਏਐਨਐਮ ਦੀ ਜਿਹੜੀਆਂ ਨਰਸਾਂ ਨੇ ਬਿਲਕੁਲ ਲਗਾ ਰਹੀਆਂ ਨੇ। ਅੱਜ ਚੰਡੀਗੜ੍ਹ ਸੈਕਟਰ ਚੌਂਤੀ ਦੇ ਵਿੱਚ ਹੈਲਥ ਵਰਕਰ ਯਾਨੀ ਕਿ ਏਐਨਐਮ ਜਿਹੜੀਆਂ ਨਰਸਾਂ ਨੇ, ਉਹਨਾਂ ਵੱਲੋਂ ਹੜਤਾਲ ਜਿਹੜੀ ਹੈ ਕੀਤੀ ਗਈ ਹੈ ਤੇ ਰੈਲੀ ਜਿਹੜੀ ਹੈ ਕੀਤੀ ਜਾ ਰਹੀ ਹੈ। ਗੱਲਬਾਤ ਅਸੀਂ ਕਰਦੇ ਹਾਂ, ਸਾਡੇ ਨਾਲ ਪ੍ਰਧਾਨ ਹੈ ਇਸ ਟਾਈਮ ਮੈਡਮ। ਮੈਮ, ਅੱਜ ਪੂਰੇ ਪੰਜਾਬ ਤੋਂ ਤੁਸੀਂ ਅੱਜ ਚੰਡੀਗੜ੍ਹ ਇੱਥੇ ਪਹੁੰਚੇ ਹੋ, ਰੈਲੀ ਜਿਹੜੀ ਹੈ ਕਰ ਰਹੇ ਹੋ, ਕੀ ਪੂਰਾ ਮਾਮਲਾ ਹੈ? ਹਾਲਾਂਕਿ ਏਐਨਐਮ ਵਰਕਰਸ ਜਿਹੜੀਆਂ ਨੇ ਤੁਹਾਡੇ ਨਾਲ ਇਸ ਸਮੇਂ ਵੱਡੀ ਮਾਤਰਾ ਦੇ ਵਿੱਚ ਇੱਥੇ ਪਹੁੰਚੀਆਂ ਨੇ, ਕੀ ਪੂਰਾ ਮਾਮਲਾ ਕੀ ਹੈ?
ਸਰ, ਮੈਂ contract multipurpose health worker union ਦੀ ਸਟੇਟ ਪ੍ਰੈਜ਼ੀਡੈਂਟ ਹੈਗੀ ਹਾਂ ਸਰਬਜੀਤ ਕੌਰ। ਤੇ ਸਾਡੇ ਇਦਾਂ ਸੀਗਾ ਕਿ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਬਾਈ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਰੈਗੂਲਰ ਦੇ ਬਰਾਬਰ ਸੈਲਰੀ ਦੇ ਆਰਡਰ ਜਾਰੀ ਕੀਤੇ ਸੀ ਮਹਿਕਮੇ ਵੱਲੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ। ਉਸ ਤੋਂ ਬਾਅਦ ਸੇਮ ਡੇ ਦੇ ਉੱਪਰ ਮੈਰਿਟ ਲਿਸਟ ਦੇ ਵਿੱਚ ਥੋੜਾ ਜਿਹਾ ਘੁਟਾਲਾ ਸੀਗਾ। ਅਸੀਂ ਉਹਦੇ ਉੱਤੇ ਥੋੜ੍ਹੇ ਸਵਾਲ ਸ਼ੱਕ ਦੇ ਘੇਰੇ ਦੇ ਵਿੱਚ ਮੈਰਿਟ ਲਿਸਟ ਆ ਗਈ ਤੇ ਤੁਰੰਤ ਜਦੋਂ ਅਸੀਂ ਦੱਸਿਆ ਕਿ ਨਹੀਂ, ਇਹ ਸਹੀ ਨਹੀਂ ਹੈਗੀ, ਮੈਰਿਟ ਲਿਸਟ ਨਹੀਂ ਬਣੀ, ਜਿਹੜੀਆਂ ਆਉਣੀਆਂ ਚਾਹੀਦੀਆਂ ਸੀ ਉਹ ਨਹੀਂ ਆਈਆਂ, ਤੇ ਉਹਨਾਂ ਨੇ ਸੇਮ ਡੇ ਤੇ ਉਹ ਲਿਸਟ ਜਿਹੜੀ ਸੀਗੀ ਹੁਕਮ ਰੱਦ ਕਰ ਦਿੱਤੇ ਕਿ ਨਹੀਂ, ਇਹ ਅਗਲੇ ਹੁਕਮਾਂ ਤੱਕ ਬੰਦ ਕੀਤੀ ਜਾਂਦੀ ਆ। ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਕੋਰਟ ਦੇ ਵਿੱਚ ਚਲੇ ਗਿਆ।
ਡਿਸਟ੍ਰਿਕਟ ਕੋਰਟ ਸੀਗਾ ਜਾਂ ਹਾਈ ਕੋਰਟ?
ਨਹੀਂ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਲਗਾਤਾਰ ਦਸ ਸਾਲ ਸਾਲ ਚੱਲਿਆ। ਉਹਦੇ ਵਿੱਚ ਕੁਛ ਤਾਂ ਹੈਗਾ ਸੀ, ਇੱਕ ਤਾਂ ਇਸ਼ਤਿਹਾਰ ਇੱਕ ਸੀਗਾ, ਸੇਮ ਇਸ਼ਤਿਹਾਰ ਦੇ ਉੱਤੇ ਦੋ ਮੈਰਿਟ ਇਹਨਾਂ ਨੇ ਬਣਾਈਆਂ ਸੀਗੀਆਂ। ਹਾਲਾਂਕਿ ਇਹ ਹੈ ਨਹੀਂਗਾ ਕਿ ਜੇ ਇੱਕ ਇਸ਼ਤਿਹਾਰ ਆਵੇ ਤੇ ਇੱਕ ਇਸ਼ਤਿਹਾਰ ਦੀ ਇੱਕ ਹੀ ਮੈਰਿਟ ਬਣਦੀ ਆ, ਪਰ ਇਹਨਾਂ ਵੱਲੋਂ ਦੋ ਬਣਾਈਆਂ ਗਈਆਂ, ਇੱਕ ਬਾਈ ਗਿਆਰਾਂ ਹੈਡ ਦੀ ਵੱਖਰੀ ਬਣਾਈ ਗਈ, ਐਨ ਆਰ ਐਚ ਐਮ ਦੀ ਵੱਖਰੀ ਬਣਾਈ ਗਈ। ਉਸ ਦੇ ਉੱਪਰ ਫਿਰ ਸਟੇ ਲੱਗ ਗਈ, ਕੋਰਟ ਵੱਲੋਂ ਸਟੇ ਕੀਤੀ ਗਈ ਆ ਆਰਡਰ। ਹੁਣ ਜਾ ਕੇ ਦਸ ਫਰਵਰੀ ਦੋ ਹਜ਼ਾਰ ਪੱਚੀ ਨੂੰ ਉਹ ਸਟੇ ਵਕੇਟ ਕਰ ਦਿੱਤੀ ਗਈ ਆ। ਉਸ ਤੋਂ ਬਾਅਦ ਫਿਰ ਮਾਨਯੋਗ ਆਪਣੇ ਸਿਹਤ ਮੰਤਰੀ ਜੀ ਤੇ ਸਿਹਤ ਸੈਕਟਰੀ ਜੀ ਕੁਮਾਰ ਰਾਹੁਲ ਜੀ ਦੇ ਨਾਲ ਦਸ ਜੂਨ ਨੂੰ ਮੀਟਿੰਗ ਹੋਈ ਆ। ਉਹਦੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਮੰਤਰੀ ਸਾਹਿਬ ਜਿਹੜੇ ਉਹਨਾਂ ਨੇ ਦੋ ਹਜ਼ਾਰ ਛੇ ਜੁਲਾਈ ਦੋ ਹਜ਼ਾਰ ਚੌਵੀ ਨੂੰ ਕਲੱਬ ਕਬਾਨਾ ਜਲੰਧਰ ਦੇ ਵਿੱਚ ਮੀਟਿੰਗ ਕੀਤੀ ਸੀ, ਤੇ ਉਹ ਕਹਿੰਦੇ ਸੀ ਕਿ ਅਸੀਂ ਪੰਜਾਬ ਸਰਕਾਰ ਜਿਹੜੇ ਹੈਗੇ ਆ ਉਹ ਤੇ ਤੁਹਾਡਾ ਕਿਸੇ ਦਾ ਹੱਕ ਨਹੀਂ ਰੱਖ ਰਹੀ, ਤੁਹਾਡਾ ਜਿਹੜਾ ਮੇਨ ਮੁੱਦਾ ਉਹ ਹੈਗਾ ਹਾਈ ਕੋਰਟ ਦੇ ਵਿੱਚ ਹੈਗਾ, ਪੈਂਡਿੰਗ ਪਏ ਆ ਤੁਹਾਡੇ ਕੇਸ, ਇਸ ਕਰਕੇ ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਉਧਰੋਂ ਸਟੇ ਵਕੇਟ ਕਰਕੇ ਆ ਜਾਓ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਨੂੰ ਆਰਡਰ ਦੇਵਾਂਗੇ।
ਮੀਟਿੰਗ 'ਚ ਕੀ ਨਿਕਲਿਆ?
ਚਲੋ ਅਸੀਂ ਇੱਕ ਸਾਲ ਦੀ ਜਦੋਜਹਿਦ ਦੇ ਨਾਲ ਮਿਹਨਤ ਸਦਕਾ ਆਪਣੇ ਵੱਡੇ ਵੱਡੇ ਵਕੀਲ ਹਾਇਰ ਕਰਕੇ ਤੇ ਸਟੇ ਵਕੇਟ ਕਰਾਈਆਂ ਕਿ ਕਿਉਂਕਿ ਦੋ ਤਿੰਨ ਕੇਸ ਚੱਲਦੇ ਸੀਗੇ। ਉਸ ਤੋਂ ਬਾਅਦ ਹੁਣ ਸਾਨੂੰ ਜਾ ਕੇ ਤਿੰਨ ਚਾਰ ਮਹੀਨੇ ਦਾ ਮੰਤਰੀ ਸਾਹਿਬ ਦੀ ਮੀਟਿੰਗ ਨਹੀਂ ਮਿਲੀ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਕਰਕੇ ਟਾਈਮ ਨਹੀਂ ਸੀ ਹੈਗਾ। ਤੇ ਦਸ ਜੂਨ ਨੂੰ ਸਾਨੂੰ ਮੀਟਿੰਗ ਮਿਲੀ ਆ ਮੰਤਰੀ ਸਾਹਿਬ ਦੀ। ਉਹਦੇ ਵਿੱਚ ਪੈਨਲ ਮੀਟਿੰਗ ਸੀਗੀ। ਉਸ ਦੇ ਵਿੱਚ ਉਹਨਾਂ ਨੇ ਮਹਿਕਮੇ ਨੂੰ ਡਾਇਰੈਕਸ਼ਨ ਦਿੱਤੀਆਂ ਕਿ ਇਹਨਾਂ ਕੁੜੀਆਂ ਦੇ ਨਾਲ ਮੈਂ ਵਾਅਦਾ ਕੀਤਾ ਸੀਗਾ ਤੇ ਇਹ ਵਾਅਦੇ ਦੇ ਮੁਤਾਬਕ ਤੁਸੀਂ ਇਹਨਾਂ ਦੀਆਂ ਜਿਹੜੀਆਂ ਲਿਸਟਾਂ ਹੈਗੀਆਂ, ਸਹੀ ਤਰੀਕੇ ਦੇ ਨਾਲ ਜੋ ਵੀ ਬਣਦਾ ਹੈਗਾ ਮੈਰਿਟ ਵਗੈਰਾ ਤਿਆਰ ਕਰਕੇ ਜਿੱਦਾਂ ਵੀ ਲੱਗਦਾ, ਉਹ ਸਾਰੀਆਂ ਕੁੜੀਆਂ ਨੂੰ ਤੁਸੀਂ ਜਿਹੜੇ ਉਹ ਆਰਡਰ ਸਟੇ ਕੀਤੇ ਸੀਗੇ ਉਹ ਜਾਰੀ ਕਰ ਦਿਓ। ਪਰ ਉਸ ਤੋਂ ਹਾਂਜੀ
ਅਗਰ ਹੁਣ ਦੀ ਗੱਲ ਕਰੀਏ, ਇਸ ਸਮੇਂ ਕਿੰਨੀ ਪੈਨਸ਼ਨ ਜਿਹੜੀ ਹੈ ਤਨਖਾਹ ਮਿਲ ਰਹੀ ਹੈ, ਔਰ ਅਗਰ ਇਹ ਆਰਡਰ ਲਾਗੂ ਹੋ ਜਾਂਦੇ ਤੇ ਫਿਰ ਤਨਖਾਹ ਦੇ ਵਿੱਚ ਕਿੰਨਾ ਕੀ ਵਾਧਾ ਹੋਏਗਾ?
ਇਸ ਟਾਈਮ ਦੇ ਉੱਪਰ ਸਾਲ ਵਾਈਜ਼ ਪੰਜ ਛੇ ਪਰਸੈਂਟ ਇੰਕਰੀਮੈਂਟ ਮਿਲਦਾ ਤੇ ਜਿਵੇਂ ਜਿਵੇਂ ਭਰਤੀ ਹਰ ਸਾਲ ਦੇ ਵਿੱਚ ਲਗਾਤਾਰ ਛੇ ਸੱਤ ਤੋਂ ਲੈ ਕੇ ਤੇ ਚੌਦਾਂ ਪੰਦਰਾਂ ਤੱਕ ਲਗਾਤਾਰ ਭਰਤੀ ਹਰ ਸਾਲ ਹੁੰਦੀ ਰਹੀ ਆ, ਤੇ ਉਸੇ ਮੁਤਾਬਕ ਕਿਸੇ ਦੀ ਅਠਾਰਾਂ ਹਜ਼ਾਰ ਤੋਂ ਲੈ ਕੇ ਤੇ ਛੱਬੀ ਹਜ਼ਾਰ ਦੇ ਵਿੱਚ ਵਿੱਚ ਸਾਰਿਆਂ ਦੀ ਸੈਲਰੀ ਹੈਗੀ ਆ। ਅਗਰ ਇਹ ਆਰਡਰ ਜਿਹੜੇ ਆ ਜਾਰੀ ਕਰ ਦਿੱਤੇ ਜਾਂਦੇ ਆ ਇਹ ਸਾਡੇ ਪੰਜਾਬ ਸਕੇਲ ਦੇ ਹਿਸਾਬ ਦੇ ਨਾਲ ਪੰਜਾਬ ਸਕੇਲ ਦੇ ਹਿਸਾਬ ਦੇ ਨਾਲ ਤੇ ਸਾਡੇ ਜਿਹੜੇ ਲਗਭਗ ਪੰਜਾਹ ਅਠਤਾਲੀ ਪੰਜਾਹ ਦੇ ਲਾਗੇ ਸਾਡੀ ਸੈਲਰੀ ਬਣਦੀ ਹੈ ਜੀ, ਮਤਲਬ ਡਬਲ ਹੋ ਜਾਊਗੀ ਜੀ।
ਹੁਣ ਅੱਛਾ, ਜਦੋਂ ਮੀਟਿੰਗ ਹੋਈ ਸੀਗੀ, ਅਗਰ ਮੀਟਿੰਗ ਦੀ ਗੱਲ ਕਰੀਏ, ਮੀਟਿੰਗ ਦੇ ਵਿੱਚ ਕੀ ਰਿਜ਼ਲਟ ਨਿਕਲਿਆ? ਕਿਉਂਕਿ ਤੁਸੀਂ ਦੱਸਿਆ ਕਿ ਮੀਟਿੰਗ ਕਾਫੀ ਅੱਛੇ ਮਾਹੌਲ ਦੇ ਵਿੱਚ ਹੋਈ ਹੈ, ਹੈ ਨਾ? ਮੰਤਰੀ ਸਾਹਿਬ ਵੀ ਚਾਹੁੰਦੇ ਕਿ ਤਨਖਾਹਾਂ ਜਿਹੜੀਆਂ ਨੇ ਲੱਗਣੀਆਂ ਚਾਹੀਦੀਆਂ, ਕਿਉਂਕਿ ਮਹਿੰਗਾਈ ਵੀ ਵੱਧ ਗਈ ਹੈ ਤੇ ਜ਼ਰੂਰ ਪੁਰਾਣੇ ਸਕੇਲ ਤੇ ਨਹੀਂ ਕਰ ਸਕਦੇ। ਤੇ ਹੁਣ ਜਿਹੜਾ ਹੈ ਤੁਸੀਂ ਅੱਜ ਧਰਨਾ ਦੇ ਰਹੇ ਹੋ, ਤੇ ਕੀ ਕਿਹਾ ਡਾਇਰੈਕਟਰ ਸਾਹਿਬ ਜਾਂ ਜੋ ਵੀ ਸੰਬੰਧਿਤ ਅਧਿਕਾਰੀ ਆ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ? ਕਿਆ ਜਿਹੜਾ ਹੈ ਅੱਗੇ ਧਰਨਾ ਇੱਦਾਂ ਹੀ ਚੱਲਦਾ ਰਹੇਗਾ?
ਇਹ ਦਸ ਤਰੀਕ ਨੂੰ ਡਾਇਰੈਕਸ਼ਨ ਦਿੱਤੀਆਂ ਸੀਗੀਆਂ ਸਿਹਤ ਮੰਤਰੀ ਵੱਲੋਂ ਪੈਨਲ ਮੀਟਿੰਗ ਦੇ ਵਿੱਚ ਮਹਿਕਮੇ ਨੂੰ। ਉਸ ਤੋਂ ਬਾਅਦ ਸੈਕਟਰੀ ਸਾਹਿਬ ਵੱਲੋਂ ਸੋਲਾਂ ਜੂਨ ਨੂੰ ਦੁਬਾਰਾ ਇੱਕ ਮੀਟਿੰਗ ਕੀਤੀ ਗਈ ਸੀ, ਪੈਨਲ ਮੀਟਿੰਗ ਕੀਤੀ ਗਈ ਸੀ। ਉਹਦੇ ਵਿੱਚ ਆਪਣੇ ਐਡਵੋਕੇਟ ਓਐਸਡੀ ਸਰ ਵੀ ਨਾਲ ਹਾਜ਼ਰ ਸੀਗੇ ਤੇ ਸਾਰੀ ਗੱਲ ਵਿਸਤਾਰ ਦੇ ਨਾਲ ਹੋਈ ਕਿ ਕਿੱਦਾਂ ਕਿੱਦਾਂ ਕੁੜੀਆਂ ਨੂੰ ਆਪਾਂ ਰੈਗੂਲਰ ਕਰਨਾ ਏਐਨਐਮਾਂ ਨੂੰ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਨੂੰ ਥੋੜ੍ਹਾ ਜਿਹਾ ਟਾਈਮ ਦਿੱਤਾ ਜਾਵੇ ਪੰਦਰਾਂ ਵੀਹ ਦਿਨ ਦਾ। ਪਰ ਤੁਸੀਂ ਦੇਖ ਲਓ ਕਿ ਸੋਲਾਂ ਜੂਨ ਤੋਂ ਲੈ ਕੇ ਤੇ ਹੁਣ ਜੁਲਾਈ ਵੀ ਨਿਕਲ ਗਈ, ਅਗਸਤ ਵੀ ਆ ਗਿਆ। ਅਸੀਂ ਲਗਾਤਾਰ ਮੈਂ ਫੋਲੋ ਅਪ ਵਾਸਤੇ ਆ ਰਹੇ ਸੀ, ਪਰ ਸਾਡੇ ਨਾਲ ਨਾ ਤਾਂ ਡਾਇਰੈਕਟਰ ਦਫ਼ਤਰ ਵਾਲੇ ਤਾਂ ਇਹ ਕਹਿ ਰਹੇ ਕਿ ਤੁਹਾਡਾ ਸਾਰਾ ਰਿਕਾਰਡ ਅਸੀਂ ਐਨ ਆਰ ਐਚ ਐਮ ਦੇ ਵਿੱਚ ਭੇਜ ਦਿੱਤਾ। ਐਨ ਆਰ ਐਚ ਐਮ ਵਾਲੇ ਕਹਿੰਦੇ ਕਿ ਸਾਨੂੰ ਤਾਂ ਪਤਾ ਨਹੀਂ, ਅਜੇ ਤਾਂ ਆਇਆ ਹੀ ਸਾਡੇ ਕੋਲ ਹੋਣਾ। ਮਤਲਬ ਕਿ ਸਾਡੇ ਇਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਜਿਹੜਾ ਜਵਾਬ ਨਹੀਂ ਦਿੱਤਾ ਜਾ ਰਿਹਾ। ਤੇ ਧਰਨਾ ਜਿਹੜਾ ਹੈਗਾ, ਅਸੀਂ ਇਹਨਾਂ ਨੂੰ ਬੜੀ ਵਾਰੀ ਮੇਲ ਵੀ ਕੀਤੀ ਆ, ਆਪਣੇ ਮੰਗਾਂ ਵੀ ਸਾਡੀਆਂ ਕੁਝ ਵਿਭਾਗੀ ਮੰਗਾਂ ਵੀ ਹੈਗੀਆਂ। ਸਾਡੇ ਉੱਤੇ ਜਿਹੜਾ ਕੰਮ ਦਾ ਬੋਝ ਆ, ਤਿੰਨ ਤਿੰਨ ਸੈਂਟਰਾਂ ਦਾ ਅਸੀਂ ਕੰਮ ਦਾ ਬੋਝ ਚੱਕਿਆ ਹੋਇਆ ਵਾ। ਫਿਰ ਸਾਨੂੰ ਇਹ ਜਿਹੜੇ ਆ ਸਾਡੇ ਆਨਲਾਈਨ ਕੰਮ ਜਿਹੜਾ ਕਿ ਜਦੋਂ ਹਾਲੇ ਕਿ ਸਾਡੇ ਵਿੱਚ ਕੋਈ ਕਿ ਕੰਪਿਊਟਰ ਦਾ ਸਬਜੈਕਟ ਨਹੀਂ ਸੀ ਹੈਗਾ, ਪਰ ਫਿਰ ਵੀ ਇਹ ਧੱਕੇ ਦੇ ਨਾਲ ਸਾਡੇ ਕੋਲ ਆਨਲਾਈਨ ਕੰਮ ਵੀ ਕਰਵਾ ਰਹੇ ਆ ਸਾਰਾ। ਜੋ ਟੀਕਾਕਰਨ ਕਰਦੇ ਉਹ ਵੀ ਆਨਲਾਈਨ, ਜੋ ਐਂਟਰੀਆਂ ਹੁੰਦੀਆਂ ਡੈਥ ਦੀਆਂ, ਬਰਥ ਦੀਆਂ, ਪ੍ਰੈਗਨੈਂਟ ਦੀਆਂ, ਬੱਚਿਆਂ ਦੀਆਂ, ਉਹ ਵੀ ਸਾਰੀਆਂ ਆਨਲਾਈਨ ਕਰਵਾ ਰਹੀਆਂ। ਨਿੱਤ ਨਵੀਂ ਜਿਹੜੇ ਉਹ ਐਪ ਆ ਰਹੀਆਂ ਵਾ।
ਟ੍ਰੇਨਿੰਗ ਤਾਂ ਦਿੱਤੀ ਹੋਣੀ?
ਟ੍ਰੇਨਿੰਗ ਤਾਂ ਤੁਹਾਨੂੰ ਪਤਾ ਹੀ ਕਿ ਅੱਜ ਕੱਲ੍ਹ ਆਨਲਾਈਨ ਟ੍ਰੇਨਿੰਗ ਦੇ ਦਿੰਦੇ ਆ ਕਿ ਤੁਸੀਂ ਆਹ ਤੁਹਾਨੂੰ ਪੀ ਡੀ ਐਫ ਪਾ ਪਾ ਦਿੱਤੀ ਆ, ਵੀਡੀਓ ਪਾ ਦਿੱਤੀ, ਤੁਸੀਂ ਇਹਦੇ ਰਾਹੀਂ ਟ੍ਰੇਨਿੰਗ ਕਰ ਲਓ, ਜਾਂ ਇੱਕ ਘੰਟੇ ਵਾਸਤੇ, ਪੰਦਰਾਂ ਮਿੰਟ ਵਾਸਤੇ ਕੋਈ ਆ ਕੇ ਪੰਦਰਾਂ ਮਿੰਟ ਵਾਸਤੇ ਆ ਕੇ ਕੋਈ ਟ੍ਰੇਨਿੰਗ ਦੇ ਦਿੰਦਾ। ਪਰ ਗੱਲ ਤਾਂ ਇਹ ਹੈਗੀ ਕਿ ਜਦੋਂ ਸਾਡੇ ਕੋਲ ਇਹਨਾਂ ਨੇ ਜਦੋਂ ਸਾਨੂੰ ਰੱਖਿਆ ਸੀ, ਉਦੋਂ ਪੰਜ ਹਜ਼ਾਰ ਦੇ ਪਿੱਛੇ ਦੋ ਏਐਨਐਮਾਂ ਨੂੰ ਰੱਖਿਆ ਸੀਗਾ, ਤੇ ਇਸ ਟਾਈਮ ਦੇ ਉੱਤੇ ਸਾਡੇ ਕੋਲ ਪੱਚੀ ਹਜ਼ਾਰ ਤੋਂ ਪਲੱਸ ਜਿਹੜੀ ਹੈਗੀ ਪਾਪੂਲੇਸ਼ਨ ਅਸੀਂ ਕਵਰ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੇ ਸੈਂਟਰ ਖਾਲੀ ਆ, ਤੇ ਜਿਹੜੇ ਸੈਂਟਰ ਖਾਲੀ ਆ ਉਹਨਾਂ ਦੇ ਉੱਤੇ ਵੀ ਦੋ ਦੋ ਤਿੰਨ ਤਿੰਨ ਮੈਂਬਰਾਂ ਦਾ ਕੰਮ ਜਿਹੜਾ ਉਹ ਅਸੀਂ ਸਾਡੀਆਂ ਕੁੜੀਆਂ ਵੱਲੋਂ ਕੀਤਾ ਜਾ ਰਿਹਾ। ਅਸੀਂ ਲਗਾਤਾਰ ਇੱਕ ਸਾਲ ਤੋਂ ਮੰਤਰੀ ਸਾਹਿਬ ਦੇ ਦੇ ਵੀ ਧਿਆਨ ਵਿੱਚ ਲਿਆਂਦਾ ਕਿ ਸਾਡੇ ਜੇ ਤੁਸੀਂ ਸਾਡੇ ਕੋਲ ਵਾਧੂ ਕੰਮ ਕਰਾਏ ਤਾਂ ਉਹਦਾ ਇਨਸੈਂਟਿਵ ਆਲਰੇਡੀ ਸੈਂਟਰ ਗਵਰਨਮੈਂਟ ਵੱਲੋਂ ਆ ਰਿਹਾ ਪੰਦਰਾਂ ਸੌ ਰੁਪਈਆ ਪਰ ਐਨਐਮ ਦੇ ਹਿਸਾਬ ਦੇ ਨਾਲ, ਤੇ ਜਿੰਨੇ ਤੁਸੀਂ ਸੈਂਟਰਾਂ ਸਾਡੇ ਕੋਲ ਵਾਧੂ।
ਹਾਂ, ਤੇ ਕੀ ਆਖਿਰ ਦੇ ਵਿੱਚ ਕੀ ਸੁਨੇਹਾ ਲਾਣਾ ਚਾਹੋਗੇ?
ਆਖਰ ਦੇ ਵਿੱਚ ਅਸੀਂ ਇਹੀ ਕਹਿ ਰਹੇ ਹਾਂ ਕਿ ਇੱਕ ਤਾਂ ਸਾਡੀਆਂ ਜਿਹੜੀਆਂ ਵਿਭਾਗੀ ਮੁਸ਼ਕਲਾਂ ਵੀ ਆ ਤੇ ਸਾਡੀਆਂ ਮੰਗਾਂ ਵੀ ਆ, ਇੱਕ ਤਾਂ ਉਹਨਾਂ ਦਾ ਹੱਲ ਕੱਢਿਆ ਜਾਵੇ। ਇੱਕ ਜਿਹੜੇ ਸਾਡੇ ਬਾਈ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਜਿਹੜੇ ਆਰਡਰ ਨੂੰ ਸਟੇਅ ਕੀਤਾ ਸੀਗਾ, ਸਟੇਅ ਤਾਂ ਵਕੇਟ ਹੋ ਗਿਆ, ਤੇ ਉਹ ਜਿਹੜੇ ਆਰਡਰ ਉਹਨਾਂ ਨੂੰ ਦੁਬਾਰਾ ਜਾਰੀ ਕੀਤਾ ਜਾਵੇ ਤੇ ਬਿਲਕੁਲ ਜਿਹੜਾ ਸਹੀ ਤਰੀਕੇ ਦੇ ਨਾਲ ਸਹੀ ਮੈਰਿਟ ਲਿਸਟਾਂ ਬਣਾ ਕੇ ਸਹੀ ਤਰੀਕੇ ਦੇ ਨਾਲ ਜਾਰੀ ਕੀਤੇ ਜਾਣ। ਜਿੰਨੀ ਦੇਰ ਇਹ ਸਾਡਾ ਨਹੀਂ ਹੁੰਦਾ, ਅਸੀਂ ਇੱਥੇ ਲਗਾਤਾਰ ਇੱਥੇ ਦਿਨ ਰਾਤ ਬੈਠਾਂਗੇ।
ਬਿਲਕੁਲ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਅਗਰ ਇਸ ਸਮੇਂ ਦੀ ਗੱਲ ਕਰੀਏ ਤੇ ਏਐਨਐਮ ਜਿੰਨੀਆਂ ਵੀ ਜਿਹੜੀਆਂ ਵਰਕਰਸ ਨੇ, ਉਹਨਾਂ ਵੱਲੋਂ ਜਿਹੜਾ ਹੈ ਇੱਥੇ ਧਰਨਾ ਬਿਲਕੁਲ ਦਿੱਤਾ ਜਾ ਰਿਹਾ ਹੈ ਤੇ ਸਾਫ਼ ਤੌਰ ਤੇ ਉਹਨਾਂ ਦੀਆਂ ਮੰਗਾਂ ਨੇ ਕਿ ਜਿਹੜੀਆਂ ਸਾਡੀਆਂ ਪੇ ਜਿਹੜੀਆਂ ਹੈ, ਜਿਹੜੀ ਸੈਲਰੀ ਹੈ, ਉਹ ਅੱਜ ਦੇ ਹਿਸਾਬ ਨਾਲ ਸਾਨੂੰ ਮਿਲੇ। ਹਾਲਾਂਕਿ ਸਰਕਾਰ ਦੇ ਨਾਲ ਕਾਫੀ ਅੱਛੇ ਮਾਹੌਲ ਦੇ ਵਿੱਚ ਜਿਹੜੀ ਹੈ ਮੀਟਿੰਗ ਹੋਈ ਸੀਗੀ ਤੇ ਸਰਕਾਰ ਜਿਹੜੀ ਹੈ ਚਾਹੁੰਦੀ ਵੀ ਹੈ ਕਿ ਇਹਨਾਂ ਦੀ ਤਨਖਾਹਾਂ ਵਧਾਈ ਜਾਣ। ਹਾਲਾਂਕਿ ਜਿਹੜਾ ਡਿਪਾਰਟਮੈਂਟ ਹੈ, ਲਗਾਤਾਰ ਡਿਪਾਰਟਮੈਂਟ ਤੇ ਜਿਹੜੇ ਨੇ ਆਰੋਪ ਏਐਨਐਮ ਦੀ ਜਿਹੜੀਆਂ ਨਰਸਾਂ ਨੇ ਬਿਲਕੁਲ ਲਗਾ ਰਹੀਆਂ ਨੇ ਤੇ ਅੱਜ ਜਿਹੜੀ ਹੈ ਇੱਥੇ ਜ਼ਰੂਰ ਅੱਗੇ ਜਿਹੜੀ ਹੈ ਰੈਲੀ ਵੀ ਕੀਤੀ ਜਾਵੇਗੀ। ਚੰਡੀਗੜ੍ਹ ਤੋਂ ਕੈਮਰਾ ਪਰਸਨ ਰਕੇਸ਼ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।